ਮੇਰੇ ਬੇਟੇ ਦਾ 20 ਤਰੀਕ ਨੂੰ ਐਕਸੀਡੈਂਟ ਹੋਇਆ ਜੀ।
ਕੀ ਨਾਮ ਬੇਟੇ ਦਾ?
ਮੈਂ ਬੰਡਾਲਾ ਪਿੰਡ ਜੀ।
ਬੇਟੇ ਦਾ ਕੀ ਨਾਮ ਹੈ?
ਬੇਟੇ ਦਾ ਨਾਮ ਆਕਾਸ਼ਦੀਪ ਸਿੰਘ।
ਅੱਛਾ ਜੀ, ਕਿੱਦਾਂ ਐਕਸੀਡੈਂਟ ਹੋਇਆ?
ਉਹ ਮੇਰਾ ਬੇਟਾ ਮੋਟਰਸਾਈਕਲ ਤੇ ਆ ਰਿਹਾ, ਇੱਕ ਟਰੈਕਟਰ ਔਰ ਇੱਕ ਲੈਂਟਰ ਵਾਲੀ ਮਸ਼ੀਨ ਆ ਰਹੀ ਲਿੰਕ ਰੋਡ ਤੋਂ, ਤਾਂ ਉਹਨਾਂ ਨੇ ਇੱਕਦਮ ਮੇਨ ਰੋਡ ਤੇ ਟਰਾਲੀ ਚੜਾ, ਟਰੈਕਟਰ ਚੜਾਇਆ, ਮਸ਼ੀਨ ਵਾਲਾ ਅੱਗੇ ਦੇਖਿਆ ਨਹੀਂ, ਮੇਰੇ ਬੇਟੇ ਦੇ ਉੱਪਰ ਸਿੱਧਾ ਡਾਇਰੈਕਟ ਜਾ ਕੇ ਹਿੱਟ ਕਰਤਾ। ਔਰ ਉਹਨਾਂ ਦਾ ਉੱਥੇ ਐਕਸੀਡੈਂਟ ਹੋਣ ਤੋਂ ਬਾਅਦ ਉਹ ਉਹਨਾਂ ਨੂੰ ਸਾਈਡ, ਮੇਰੇ ਬੇਟੇ ਨੂੰ ਸਾਈਡ ਤੇ ਸੁੱਟ ਕੇ, ਟੋਏ 'ਚ ਸੁੱਟ ਕੇ ਆਪ ਫਰਾਰ ਹੋ ਗਏ। ਔਰ ਪੁਲਿਸ ਦੇ 'ਚ ਅਸੀਂ FIR ਕੀਤੀ, ਲੇਕਿਨ ਸਾਨੂੰ ਪੁਲਿਸ ਨੇ ਕੋਈ ਵੀ ਜਵਾਬੀ ਕਾਰਵਾਈ, ਕੋਈ ਵੀ ਕੁਛ ਨਹੀਂ ਕੀਤਾ।
ਪੁਲਿਸ ਕਹਿੰਦੀ ਇੱਕ ਬੰਦਾ ਫੜਿਆ ਮੌਕੇ ਤੇ।
ਕੋਈ ਬੰਦਾ ਨਹੀਂ ਫੜਿਆ, ਕੋਈ ਕੁਛ ਨਹੀਂ। ਉਹ ਆਪਣਾ ਕੰਮ ਕਰ ਰਹੇ, ਲੈਂਟਰ ਪਾ ਰਹੇ, ਕੋਈ ਅਸੀਂ ਡੇਲੀ ਜਾਂਦੇ ਨੇ, ਕੋਈ ਸਾਨੂੰ ਕੋਈ ਜਾਣੀ ਸਾਡੇ ਕੋਈ ਪੁਲਿਸ ਨੇ ਸੁਣਿਆ ਹੀ ਨਹੀਂ ਕੁਛ ਵੀ ਸਾਡਾ ਅਜੇ ਤੱਕ।
ਉਹ ਕਹਿੰਦੇ ਜਿਹੜਾ ਮੇਨ ਡਰਾਈਵਰ ਸੀ ਉਹ ਫੜਿਆ ਗਿਆ ਮੌਕੇ ਤੇ।
ਕੋਈ ਫੜਿਆ ਨਹੀਂ ਗਿਆ, ਸਾਨੂੰ ਤਾਂ ਕਿਸੇ ਨੇ ਦੱਸਿਆ ਨਹੀਂ। ਅਸੀਂ ਤੇ ਜਾਂਦੇ ਰਹੇ, ਕੋਈ ਡਰਾਈਵਰ ਨਹੀਂ ਫੜਿਆ, ਕੋਈ ਕੁਛ ਨਹੀਂ ਹੋਇਆ। ਸਾਨੂੰ ਕਿਸੇ ਨੇ ਕੋਈ ਕੀਤਾ ਨਹੀਂ ਕਿ ਮੇਨ ਡਰਾਈਵਰ ਫੜਿਆ ਜਾਂ ਕੁਛ ਹੈ, ਕੋਈ ਮਤਲਬ ਹੀ ਨਹੀਂ ਸਾਨੂੰ ਪੁਲਿਸ। ਅਸੀਂ ਇੰਨੇ ਫੋਨ ਵੀ ਕੀਤੇ, ਖੁਦ ਵੀ ਗਏ ਹਾਂ, ਲੇਕਿਨ ਸਾਨੂੰ ਪੁਲਿਸ ਨੇ ਕੋਈ ਕੁਛ ਦੱਸਿਆ, ਕਹਿੰਦੇ ਠੀਕ ਹੈ, ਅਸੀਂ ਕਾਰਵਾਈ ਕਰ ਰਹੇ ਹਾਂ, ਕਾਰਵਾਈ ਕਰ ਰਹੇ ਹਾਂ, ਬੰਦੇ ਫਰਾਰ ਹੈ।
ਲੇਕਿਨ ਹੁਣ ਜੇ ਪੁਲਿਸ ਦਾ ਕਹਿਣਾ ਕਿ ਜੁਰਮ ਦੇ ਵਿੱਚ ਵਾਧਾ ਕੀਤਾ ਜਾ ਰਿਹਾ, ਹੋਰ ਗ੍ਰਿਫਤਾਰੀ ਹੋਈ, ਟਰੈਕਟਰ
304 ਲਾਈ ਜਾਊਗੀ, ਕੀ ਕਹਿਣਾ ਚਾਹੋਗੇ?
ਨਹੀਂ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਤਾਂ ਇਹੋ ਹੀ ਕਹਿੰਦੇ, ਹੋਰ ਕੀ ਹੈ ਕਿ ਅੱਗੇ ਤੋਂ ਇਹੋ ਜਿਹੇ ਕੰਮ ਨਾ ਕਰਨ ਕਿ ਸ਼ਾਮਾਂ ਨੂੰ ਦਾਰੂ ਪੀ ਕੇ ਹੀ, ਦਾਰੂ ਪੀ ਕੇ ਉਹਨਾਂ ਨੇ ਸਭ ਕੁਝ ਹਿੱਟ ਕੀਤਾ ਹੈ।
ਇਹ ਹੈਗੀ ਆ 20/10/25 ਦੀ ਗੱਲ ਆ। ਤੇ ਲੜਕਾ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀ ਤਰਨਤਾਰਨ ਤੋਂ ਬਰਨਾਲੇ ਨੂੰ।
ਠੀਕ ਹੈ।
ਉਧਰੋਂ ਨੋਨੇ ਪਿੰਡ ਲਿੰਕ ਰੋਡ ਤੋਂ ਆ ਰਹੀ ਸੀ ਟਰੈਕਟਰ ਤੇ ਪਿੱਛੇ ਹੀ ਮਸ਼ੀਨ ਲੈਂਟਰ ਵਾਲੀ। ਉਹਨਾਂ ਨੇ ਅਣਦੇਖੇ ਹੀ ਮਤਲਬ ਮੇਨ ਰੋਡ ਤੇ ਚੜ੍ਹਾ ਦਿੱਤੀ ਨਾ, ਇਹ ਵਿੱਚ ਵੱਜ ਗਿਆ। ਉਸ ਤੋਂ ਬਾਅਦ ਇਹ ਵੱਜਣ ਨਾਲ ਇਹਦੇ ਕਾਫੀ ਸੱਟਾਂ ਲੱਗ ਗਈਆਂ ਤੇ ਉਸ ਤੋਂ ਬਾਅਦ ਸੱਟਾਂ ਲੱਗਣ ਤੋਂ ਬਾਅਦ ਫਿਰ ਇਹਨੂੰ ਇੱਥੇ ਲੈ ਜਾਂਦਾ ਤੇ ਅਸੀਂ ਪਰਚਾ ਦਰਜ ਕੀਤਾ ਜੀ ਪੰਜ ਬੰਦਿਆਂ ਦਾ।
ਠੀਕ ਹੈ।
ਇੱਕ ਬੰਦਾ ਜਿਹੜਾ ਮੇਨ ਆ ਡਰਾਈਵਰ, ਉਹ ਅਸੀਂ ਫੜ ਲਿਆ ਸੀ ਤੇ ਅੱਜ ਸਾਨੂੰ ਸਵੇਰੇ ਇਤਲਾਹ ਮਿਲੀ ਆ ਵੀ ਇਹ ਦੌਰਾਨੇ ਇਲਾਜ ਦੀ ਡੈਥ ਹੋ ਗਈ। ਹੁਣ ਮੌਕੇ ਤੇ ਆਏ ਆ ਤੇ ਡੈੱਡ ਬਾਡੀ ਇਹਦੀ ਲੈਣੀ ਆ ਤੇ ਲੈ ਕੇ ਇਹਦਾ ਮੁਲਾਹਜ਼ਾ ਕਰਾਵਾਂਗੇ ਉੱਥੇ ਤੇ ਜੁਰਮ 'ਚ ਬਣਦਾ।
ਤੇ ਸਰ, ਟਰੈਕਟਰ ਵਗੈਰਾ ਵੀ ਜ਼ਬਤ ਕੀਤਾ ਗਿਆ ਉਹਨਾਂ ਦਾ ਮੌਕੇ ਤੇ ਕੋਈ?
ਟਰੈਕਟਰ ਅਜੇ ਆਸੇ ਪਾਸੇ ਕੀਤਾ ਉਹਨਾਂ ਨੇ, ਟਰੈਕਟਰ ਵੀ ਜ਼ਬਤ ਕਰ ਲੈਣਾ। ਹਾਂ ਨਾ ਵੀਰ ਦੇ ਉਹ ਜਿਹੜਾ ਬੰਦਾ ਸੀ ਉਹ ਤੇ ਬਿਆਨ ਦੇਣ ਦੇ ਫਿੱਟ ਨਹੀਂ ਨਾ, ਇਹ ਵੀਰ ਦੇ ਬਿਆਨਾਂ ਦੇ ਪਰਚਾ ਦਰਜ ਹੋਇਆ ਸੀ।
ਅੱਛਾ, ਇਹਦੇ ਬਿਆਨਾਂ ਬਾਰੇ।
ਹਾਂ।
ਠੀਕ ਹੈ।
ਕਿਹੜੀ ਤਰ੍ਹਾਂ ਦਾ ਮਾਮਲਾ ਦਰਜ ਕੀਤਾ ਜਾਏਗਾ?
ਹਾਂਜੀ।
ਵਾਧਾ ਕੀਤਾ ਜਾਏਗਾ?
304 ਏ ਪੁਰਾਣੀ IPC।
ਠੀਕ ਹੈ।